ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਆਪਣੀ ਸਾਰੀ ਸੰਗਤ। ਆਪਾਂ ਚਾਰ ਸਾਹਿਬਜ਼ਾਦੇ ਫਿਲਮ ਵੇਖੀ।
ਪਾਰਟ 2 ਵੀ ਦੇਖ ਲਿਆ ਆਪਾਂ।
2 ਵੀ ਵੇਖ ਲਈ, ਰਾਈਜ਼ ਆਫ ਬੰਦਾ ਸਿੰਘ ਬਹਾਦਰ। ਅੱਛਾ, ਹੁਣ ਕੁਛ ਚੀਜ਼ਾਂ ਜਿਹੜੀਆਂ ਨੇ ਫਿਲਮ ਦੇ ਵਿੱਚ ਵਿਖਾਈਆਂ ਜਾਂਦੀਆਂ ਨੇ ਔਰ ਬੰਦਾ ਆਂਹਦਾ ਕਿ ਯਾਰ ਇਹ ਕਿਸ ਤਰ੍ਹਾਂ ਹੋ ਸਕਦਾ ਹੈ। ਇਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਫਿਰ ਆਪਾਂ ਨੂੰ ਬੁੱਕਸ ਜਿਹੜੀਆਂ ਨੇ ਉਹ ਸਟੱਡੀ ਕਰਕੇ, ਐਕਚੁਅਲੀ ਫਿਲਮਾਂ ਵੀ ਤੇ ਉੱਥੋਂ ਹੀ ਬਣਦੀਆਂ ਨਾ।
ਉੱਥੋਂ ਹੀ ਬਣਦੀਆਂ।
ਤੇ ਬੁੱਕਸ ਦੇ ਉੱਤੋਂ ਜੋ ਲਿਖਿਆ ਹੁੰਦਾ
ਉਹਦੇ ਵਿੱਚ ਕੋਈ ਚੇਂਜਿੰਗ ਹੋ ਜਾਂਦੀ ਆ ਥੋੜ੍ਹੀ ਬਹੁਤ। ਮਤਲਬ ਅਗਰ ਕੋਈ ਮੂਵੀ ਉਸ ਟੌਪਿਕ ਦੇ ਉੱਤੇ ਬਣਦੀ ਪਈ ਆ ਤੇ ਜਿਹੜਾ ਕਿਤਾਬਾਂ ਦੇ ਵਿੱਚ ਦਰਜ ਆ ਨਾ, ਉਹਦੇ ਵਿੱਚ ਥੋੜ੍ਹੀ ਬਹੁਤ ਤਬਦੀਲੀ ਹੁੰਦੀ ਆ।
ਚੇਂਜ ਹੋ ਜਾਂਦਾ ਹੈ। ਅੱਜ ਦਾ ਜਿਹੜਾ ਵੀਡੀਓ ਹੈ, ਆਪਾਂ ਚਾਰ ਸਾਹਿਬਜ਼ਾਦੇ ਫਿਲਮ ਵੇਖਣ ਡਏ ਸਾਂ, ਉਹਦੇ ਵਿੱਚ ਤੁਸੀਂ ਵੇਖਿਆ ਕਿ ਜਦੋਂ ਵਜ਼ੀਰ ਖਾਨ ਜਿਹੜਾ ਹੈ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲੈਂਦਾ, ਫੌਜਾਂ ਬਾਹਰ ਆ ਕੇ ਬਹਿ ਜਾਂਦੀਆਂ ਨੇ ਤੇ ਉਹਨਾਂ ਕੋਲ ਰਾਸ਼ਨ ਪਾਣੀ ਜਿਹੜਾ ਹੈ ਅੰਦਰ ਮੁੱਕ ਜਾਂਦਾ ਹੈ।
ਮੁੱਕ ਜਾਂਦਾ ਹੈ।
ਤੇ ਸਿੰਘ ਜਿਹੜੇ ਨੇ ਬੜੇ ਪਰੇਸ਼ਾਨ ਹੁੰਦੇ ਨੇ ਤੇ ਕੁਛ ਸਿੰਘ ਜਿਹੜੇ ਉਹਦੇ ਵਿੱਚ ਨੇ ਵਿਖਾਏ ਗਏ ਨੇ ਕਿ 100 ਸਿੰਘ ਜਿਹੜੇ ਨੇ ਉਹ ਕਿਲ੍ਹੇ ਨੂੰ ਛੱਡ ਕੇ, ਗੁਰੂ ਸਾਹਿਬ ਨੂੰ ਛੱਡ ਕੇ ਜਾਣਾ ਚਾਹੁੰਦੇ ਸਨ। ਹਾਂ। ਤੇ ਗੁਰੂ ਸਾਹਿਬ ਨੇ ਆਖਿਆ ਜਿਹੜਾ ਜਾਣਾ ਚਾਹੁੰਦਾ ਉਹ ਜਾ ਸਕਦਾ।
ਉਹਦੇ ਵਿੱਚੋਂ 40 ਜਿਹੜੇ
40 ਗਏ ਸਨ, 40 ਗਏ ਸਨ।
ਲੈਕਿਨ ਇੱਕ ਚੀਜ਼ ਉਹਨਾਂ ਨੇ ਵੀ ਕਿਹਾ ਸੀ ਕਿ ਜਿਹੜਾ ਅੱਜ ਇੱਥੋਂ ਜਾਏ ਗਾ ਉਹ ਸਿੱਖੀ ਚੋਂ ਆਪਣਾ ਨਾਮ
ਉਹਨਾਂ ਨੇ ਲਿਖਵਾ ਕੇ ਦਿੱਤਾ ਸੀਗਾ ਕਿ ਉਹ ਦੁਬਾਰਾ ਜਿਹੜਾ ਨਾ ਉਹ ਸਿੱਖ ਨਹੀਂ ਆਪਣੇ ਨੂੰ ਕਹਿਲਵਾਏਗਾ।
ਹੁਣ ਇਹਦੇ ਵਿੱਚ ਜਿਹੜੀ ਬੰਦੇ ਦੀ ਅਕਲ ਹੈ ਨਾ, ਉਹ ਇਸ ਚੀਜ਼ ਨੂੰ ਐਕਸੈਪਟ ਨਹੀਂ ਕਰਦੀ ਕਿ ਉੱਥੋਂ ਜਦੋਂ ਕਿਲ੍ਹੇ ਨੂੰ ਘੇਰਾ ਪਾਇਆ ਹੈ, ਕਿਸੇ ਵੀ 40 ਸਿੰਘ ਵੀ ਗਏ ਹੋਣ ਤੇ ਉਹਨਾਂ ਨੂੰ ਮੁਗਲਾਂ ਨੇ ਕਿਵੇਂ ਜਾਣ ਦਿੱਤਾ ਹੋਏਗਾ?
ਹਾਂ, ਮਤਲਬ ਆਪਾਂ ਨੂੰ ਮੂਵੀ 'ਚ ਦਿਖਾਇਆ ਗਿਆ ਸੀ ਕਿ ਘਰਾਂ ਵਿੱਚ ਵੀ ਪਹੁੰਚ ਗਏ,
ਸਿੰਘ ਉਹ ਚੁੱਪ ਕਰਕੇ ਚਲੇ ਗਏ, ਆਪਣੇ ਘਰਾਂ 'ਚ ਪਹੁੰਚ ਗਏ। ਐਕਚੁਅਲੀ ਇੱਥੇ ਇਹ ਜਿਹੜਾ ਨਾ, ਇਹ ਕਈ ਬੰਦੇ ਆਂਹਦੇ ਨੇ ਕਿ ਇੰਜ ਨਹੀਂ ਸਟੋਰੀ।
ਥੋੜ੍ਹਾ ਜਿਹਾ ਤਜ਼ਾਦ ਆ ਨਾ।
ਹਾਂ, ਇੱਥੇ ਥੋੜ੍ਹਾ ਜਿਹਾ ਫਰਕ ਆਉਂਦਾ ਹੈ ਕਿ ਕੋਈ ਵੀ ਸਿੰਘ ਜਿਹੜਾ ਉਹ ਛੱਡ ਕੇ ਨਹੀਂ ਸੀ ਗਿਆ। ਅਗਰ ਛੱਡ ਕੇ ਜਾਂਦਾ ਤੇ ਮੁਗਲ ਉਹਨਾਂ ਨੂੰ ਕਿਵੇਂ ਜਾਣ ਦਿੰਦੇ? ਮੁਗਲ ਤੇ ਉਹਨਾਂ ਨੂੰ ਮਾਰ ਦਿੰਦੇ ਉੱਥੇ, ਜਾਂ ਫਿਰ ਇਹ ਸੀ ਕਿ ਉਹਨਾਂ ਨੂੰ ਫੜ ਕੇ ਕੈਦ ਕਰ ਲੈਂਦੇ।
ਦੋ ਚੀਜ਼ਾਂ ਸੀ ਨਾ, ਜਾਂ ਤਾਂ ਉਹ ਉਹਨਾਂ ਦੇ ਨਾਲ ਮੁਗਲਾਂ ਨਾਲ ਰਲ ਜਾਂਦੇ।
ਨਹੀਂ, ਮੁਗਲ ਉਹਨਾਂ ਨੂੰ ਕੈਦ ਕਰ ਲੈਂਦੇ ਕਿ ਉਹਨਾਂ ਕੋਲੋਂ ਸੂਹ ਲੈਂਦੇ ਕਿ ਅੰਦਰ ਕੀ ਹੋਣ ਡਿਆ, ਤਫਤੀਸ਼ ਕਰਦੇ ਬੜੇ ਆਰਾਮ ਨਾਲ, ਜੇ ਤੁਸੀਂ ਨਿਕਲ ਕੇ ਜਾਣ ਡਏ ਹੋ ਤੇ ਜਾਣ ਦੇਵੋ, ਇਸ ਤਰ੍ਹਾਂ।
ਸੀ, ਬਿਲਕੁਲ।
ਕਿਉਂਕਿ ਹੁਣ ਵੇਖੋ ਕਿ ਨਾ ਉਹਨਾਂ ਨੂੰ ਪੁੱਛ ਗਿੱਛ ਵੀ ਨਹੀਂ ਹੋਈ, ਉਹ ਦੂਰੋਂ ਹੀ ਆਂਹਦੇ ਸਨ। ਫਿਲਮ 'ਚ ਵਿਖਾਇਆ ਗਿਆ ਹੈ ਕਿ ਉਹ ਸਿੰਘ ਜਾਣ ਡਏ ਨੇ, ਉਹਨਾਂ ਨੇ ਆਖਿਆ ਇਹ ਲੱਗਦਾ ਡਰ ਕੇ ਭੱਜਣ ਡਏ ਨੇ, ਇਹਨਾਂ ਨੂੰ ਜਾਣ ਦਿਓ। ਠੀਕ ਹੈ। ਹੁਣ ਉਹ ਵਜ਼ੀਰ ਖਾਨ ਨੂੰ ਇਹ ਵੀ ਤੇ ਇੱਕ ਕਨਸੈਪਟ ਇਹ ਵੀ ਤੇ ਹੋ ਸਕਦਾ ਸੀ ਨਾ ਕਿ ਇਹਨਾਂ ਦੇ ਵਿੱਚ ਕਿਤੇ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਵੀ ਨਾ ਕਿਤੇ ਵਿੱਚ ਨਿਕਲ ਜਾਣ।
ਬਿਲਕੁਲ।
ਮਤਲਬ ਉਹਨਾਂ ਕੋਈ ਪੁੱਛ ਗਿੱਛ ਉੱਥੇ ਨਹੀਂ ਕੀਤੀ। ਫਿਲਮ 'ਚ ਜਿਹੜੀ ਚੀਜ਼ ਵਿਖਾਈ ਗਈ ਹੈ।
ਉਹਨਾਂ ਨੇ ਤਾਂ ਗੁਰੂ ਸਾਹਿਬ ਨੂੰ ਕਸਮਾਂ ਖਾ ਕੇ ਕਿਹਾ ਸੀ ਕਿ ਤੁਸੀਂ ਚਲੇ ਜਾਓ, ਅਸੀਂ ਕਸਮਾਂ ਖਾਂਦੇ
ਫਿਰ ਉਸ ਤੋਂ ਬਾਅਦ ਵੀ ਹਮਲਾ ਕਰਤਾ। ਉਸ ਤੋਂ ਬਾਅਦ ਵੀ ਹਮਲਾ
ਉਹਨਾਂ ਤੇ ਵੀ ਹਮਲਾ ਕੀਤਾ ਸੀਗਾ।
ਆਪਾਂ ਹੁਣ ਇਹੀ ਵੀਡੀਓ ਹੈ, ਜਿਹੜਾ ਇਹ ਤਜ਼ਾਦ ਹੈ, ਉਹਦੇ ਤੋਂ ਰਿਲੇਟਡ ਹੀ ਵੀਡੀਓ ਸਾਨੂੰ ਘੱਲੀ ਗਈ ਹੈ ਚੜ੍ਹਦੇ ਪੰਜਾਬ ਤੋਂ ਕਿ ਤੁਸੀਂ ਇਹ ਵੀਡੀਓ ਵੇਖੋ ਤਾਕਿ ਇਹ ਚੀਜ਼ ਜਿਹੜੀ ਹੈ ਕੁਛ ਆਪਣੇ ਜਿਹੜੇ ਭਰਾ ਆਪਾਂ ਨੂੰ ਵੇਖਣ, ਇੱਕ ਚੀਜ਼ ਕਨਸੈਪਟ ਜਿਹੜਾ ਨਾ, ਹਾਂ, ਪਹਿਲੇ ਆਪਾਂ ਵੀਡੀਓ ਵੇਖ ਲਈਏ।
ਉਹ ਵੇਖਦੇ ਹਾਂ ਆਪਾਂ।
ਬਿਲਕੁਲ ਜੀ।
اج تک آپاں پڑھدے سندے آئے ہاں کہ جدوں انندپور صاحب نوں گھیرا پیا تے قلعے دے اندر رسد پانی ختم ہو گیا، تاں بھکھ تیہہ توں ہار من کے 40 سنگھ گرو صاحب نوں بیداوا دے کے ادھ وچکار چھڈ کے آ گئے۔ پر اصل وچ تاں صدیاں توں بیداوے دا کلنک سہہ رہے ماجھے دے 40 جھجھارو سنگھاں نے تاں کدی گرو صاحب نوں بیداوا دتا ہی نہیں سی۔ ایہہ بیداوا تاں انندپور صاحب دی دھرتی توں میلاں دور مالوے دے علاقے وچ گرو صاحب نوں کسے رسوخدار چودھری نے دتا سی۔ آخر کی ہے بیداوے دی گھٹنا دا اصلی سچ؟ اس توں علاوہ جنہاں شہادتاں دی یاد وچ 1 ماگھ نوں مکتسر صاحب وچ جوڑ میلہ لگدا ہے، ایہہ شہادتاں تاں کئی مہینے پہلاں وساکھ دے مہینے وچ ہی ہو گئیاں سن۔ فیر آخر ایہہ تریکاں دا فیر بدل کیوں؟ ایہہ سب کجھ جاناں گے اج دے اس ویڈیو وچ۔ پر اگے ودھن توں پہلاں ਸਕਸੈਸ ਦਾ ਰਾਹ ਚੈਨਲ ਸਬਸਕ੍ਰਾਈਬ کر کے بیل آئیکن پریس کر دیو۔ ਦੁਨੀਆ ਦੇ ਕਿਸੇ وی خطے وچ جدوں اتہاسکاری دی گل چلدی ہے تاں اک نیم جیہڑا ہریک خطے وچ منیا جاندا ہے کہ جے نوینتم کھوجاں دے آدھار تے کتے وی لوڑ پوے تاں پرانے طے کیتے گئے لکھے گئے اتہاس وچ سودھ کرن دے دروازے ہمیشہ کھلے رہن گے۔ حالانکہ 40 مکتیاں دا بیداوا لکھن والا اتہاس، جو کہ آپاں دہاکے صدیاں توں پڑھدے سندے آئے ہاں، اکو دم اوہدی تھاں تے کوئی نویں تھیوری ایکسیپٹ کر لینا اپنے سب دے لئی بڑا اوکھا ہے۔ پر جدوں ہن قوم دے لئی کوئی نویں تے سکاراتمک کھوج ہوئی ہے، جس نوں اک اک کر کے قوم دے چوٹی دے اتہاسکار تے ودوان مانتا دیندے جا رہے ہن، تاں فیر ایہہ اتہاس تہاڈے نال سانجھا کرنا بندا سی۔ پر میں ایتھے کسے تے کوئی نویں تھیوری تھوپن دی کوشش نہیں کر رہیا۔ سارے اتہاسک تتھ پھرولن توں بعد تے کیہڑے کیہڑے ودوان اس نویں اتہاس دے پکھ وچ ہن، ایہہ سب جانن توں بعد اپنے لئی انتم فیصلہ تسیں آپ کرنا ہے کہ تہانوں ایہہ نواں اتہاس صحیح لگدا ہے یا جو صدیاں توں چلیا آ رہیا ہے تسیں اوس نوں ٹھیک منو گے۔ کیونکہ جدوں آپاں فوجیاں دے پچھے ہٹن دی گل کردے ہاں تاں فیر سوال گرو صاحب دی لیڈرشپ تے وی اٹھدا ہے تے دشمیش پاتشاہ ورگا سوجھوان جرنیل شاید ہی دنیا تے دوسرا کوئی ہویا ہونا۔ بیداوے دا جو پراچین اتہاس پرچلت ہے، جس نوں آپاں تھوڑا جیہا وی دھیان ਨਾਲ ਵੇਖੀے تاں ایہدے وچ دو وڈے لوپ ہول نظر آؤندے ہن۔ انندپور صاحب نوں چارے پاسیوں لکھاں دی مغل تے پہاڑی فوج نے زبردست گھیرا پایا ہویا ہے تے جے اوہ 40 سنگھ بیداوا دے کے نکلے وی ہون گے تاں کی دشمن فوج نے اوہناں نوں چپ چاپ ایتھوں جان دتا ہوؤگا؟ جے آپاں اج دے حساب ਨਾਲ ਵੇਖیے تاں جدوں کسے بھکھدی موومنٹ وچوں کوئی ادھ وچکار ہی سمرپن کر دیندا ہے تاں کی پولیس اس نوں جان دیندی ہے؟ نہیں۔ پولیس اس نوں گرفتار کر کے دشمن دا پورا بھید لیندی ہے تے ٹھیک ایویں ہی اوس سمیں مغل فوج نے وی کیتا ہوؤگا۔ ایہناں 40 سنگھاں نوں گرفتار کر کے بے انت تشدداں ڈھائیاں ہون گیاں، کٹ مار کر کے گڑھی دے اندر دا پورا بھید لیا ہوؤگا کہ اندر کنے لوک ہن، اوہناں کول کنا کو راشن ہے تے کنا کو اسلحہ ہے۔ کیونکہ دشمن نوں وی پتا سی کہ پچھلے 7-8 مہینے توں اسیں گھیرا پائی بیٹھے ہاں، پر ساڈی پیش نہیں جا رہی۔ اتوں لکھاں دی فوج دا بھاری خرچ وی سر تے پے رہیا ہے۔ تے سبھاوک جیہی گل ہے کہ جیہڑے بھکھ توں ڈر کے بیداوا دے کے آ گئے، اوہ تشدد تے موت دے ڈر توں مخبر بنن لگیاں وی دیر نہیں لاؤن گے۔
ਅਗਲਾ ਪੁਆਇੰਟ ਜੋ ਹੋਰ ਵੀ ਹੈਰਾਨ ਕਰਨ ਵਾਲਾ ਹੈ ਕਿ ਚਲੋ ਇੱਕ ਵਾਰ ਦੇ ਲਈ ਮੰਨ ਲੈਂਦੇ ਹਾਂ ਕਿ 40 ਸਿੰਘ ਬੇਦਾਵਾ ਦੇ ਕੇ ਆਏ ਸਨ। ਅਹਿਕਾਮੇ ਆਲਮਗੀਰੀ, ਮੁਅੱਸਰੇ ਆਲਮਗੀਰੀ, ਉਸ ਸਮੇਂ ਦਾ ਸਰਕਾਰੀ ਅਖਬਾਰ ਆਤੇ ਦਰਬਾਰੇ ਮੌਲਾ, ਇਹ ਦੁਸ਼ਮਣ ਧਿਰ ਦੇ ਉਹ ਸਰੋਤ ਹਨ ਜਿਨ੍ਹਾਂ ਵਿੱਚ ਸਿੱਖਾਂ ਦੇ ਲਈ ਕੁੱਤੇ, ਕਲੰਕੀ, ਕਾਲੇ ਮੂੰਹ ਵਾਲੇ, ਯਾਨੀ ਕਿ ਦੁਸ਼ਮਣ ਮੰਨ ਕੇ ਜਿੰਨੇ ਹੋ ਸਕੇ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਪਰ ਨਾਲ ਹੀ ਕਿਉਂਕਿ ਇਹ ਲੇਖਾ ਜੋਖਾ ਰੱਖਣ ਦੇ ਸਰਕਾਰੀ ਰਿਕਾਰਡ ਸਨ, ਇਹਨਾਂ ਵਿੱਚ ਡੇ ਬਾਏ ਡੇ, ਇੱਕ ਇੱਕ ਦਿਨ ਦਾ, ਇੱਕ ਇੱਕ ਛੋਟੀ ਛੋਟੀ ਘਟਨਾ ਦਾ ਸਾਨੂੰ ਤਰੀਕਬੱਧ ਜ਼ਿਕਰ ਮਿਲਦਾ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਇਹਨਾਂ ਚੋਂ ਕਿਸੇ ਇੱਕ ਵੀ ਸਰੋਤ ਵਿੱਚ ਬੇਦਾਵਾ ਦੇ ਕੇ ਆਏ ਇਹਨਾਂ ਸਿੰਘਾਂ ਦਾ ਜ਼ਿਕਰ ਨਹੀਂ ਮਿਲਦਾ, ਜਦਕਿ ਹੋਣਾ ਤਾਂ ਇਹ ਚਾਹੀਦਾ ਸੀ ਕਿ ਜਿਹੜੇ ਪਹਾੜੀ ਰਾਜੇ ਮੁੱਦਤਾਂ ਤੋਂ ਅੱਡੀ ਚੋਟੀ ਦਾ ਜ਼ੋਰ ਲਾ ਕੇ ਗੁਰੂ ਘਰ ਦਾ ਵਾਲ ਵੀ ਵਿੰਗਾ ਨਹੀਂ ਕਰ ਸਕੇ, ਇਹ 40 ਸਿੱਖਾਂ ਦਾ ਗੁਰੂ ਘਰ ਤੋਂ ਟੁੱਟ ਕੇ ਆਉਣਾ ਕੋਈ ਛੋਟੀ ਮੋਟੀ ਗਲ ਨਹੀਂ ਸੀ। ਇਸ ਘਟਨਾ ਨੂੰ ਤਾਂ ਉਚੇਚੇ ਤੌਰ ਤੇ ਸਰਕਾਰੀ ਰਿਕਾਰਡ ਵਿੱਚ ਦਰਜ ਕੀਤਾ ਜਾਣਾ ਸੀ ਤੇ ਮਿਰਚ ਮਸਾਲਾ ਲਾ ਕੇ, ਵਧਾ ਚੜ੍ਹਾ ਕੇ ਚਿੱਠੀਆਂ ਦੇ ਰਾਹੀਂ ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਉਹਦੇ ਸਾਹਮਣੇ ਪੇਸ਼ ਕੀਤਾ ਜਾਂਦਾ। ਪਰ 22 ਪਹਾੜੀ ਰਾਜਿਆਂ ਦੇ ਦਰਬਾਰ, ਮੁਗਲ ਫੌਜ ਦਾ ਰਿਕਾਰਡ ਜਾਂ ਫਿਰ ਔਰੰਗਜ਼ੇਬ ਦੇ ਦਰਬਾਰ ਦਾ ਸਰਕਾਰੀ ਰਿਕਾਰਡ, ਕਿਸੇ ਇੱਕ ਵੀ ਸਰੋਤ ਵਿੱਚ ਇਸ ਬੇਦਾਵੇ ਦੀ ਗੱਲ ਦਾ ਜ਼ਿਕਰ ਨਹੀਂ ਮਿਲਦਾ। ਪਰ ਜੇ ਇਹ ਇਤਿਹਾਸ ਸਹੀ ਨਹੀਂ ਹੈ ਤਾਂ ਨਵੀਨਤਮ ਖੋਜਾਂ ਦੇ ਆਧਾਰ ਤੇ ਅਸਲ ਇਤਿਹਾਸ ਹੈ ਕੀ? ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਹਨ, ਉਸ ਤੋਂ ਬਾਅਦ ਸਰਸਾ ਦੇ ਕੰਢੇ ਤੇ ਜੰਗ ਤੇ ਪਰਿਵਾਰ ਵਿਛੋੜਾ, ਤੇ ਫਿਰ ਚਮਕੌਰ ਦੀ ਜੰਗ ਤੋਂ ਬਾਅਦ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਪਹੁੰਚਦੇ ਹਨ ਦੀਨਾ ਕਾਂਗੜ, ਜਿੱਥੇ ਭਾਈ ਦੇਸਾ ਸਿੰਘ ਜੀ ਦੇ ਚੁਬਾਰੇ 'ਚ ਬੈਠ ਕੇ ਗੁਰੂ ਸਾਹਿਬ ਜ਼ਫਰਨਾਮਾ ਲਿਖਦੇ ਹਨ। ਤੇ ਜਦੋਂ ਗੁਰੂ ਸਾਹਿਬ ਆਹ ਦੀਨਾ ਕਾਂਗੜ ਦੇ ਇਲਾਕੇ ਵਿੱਚ ਵਿਚਰ ਰਹੇ ਹਨ, ਠੀਕ ਉਸੇ ਸਮੇਂ ਮਾਝੇ ਦੀ ਧਰਤੀ ਤੇ ਵੀ ਇੱਕ ਵਰਤਾਰਾ ਵਾਪਰ ਰਿਹਾ ਹੈ। ਮਾਤਾ ਭਾਗ ਕੌਰ ਜੀ, ਯਾਨੀ ਕਿ ਮਾਈ ਭਾਗੋ ਦਾ ਨਾਮ ਤਾਂ ਆਪਾਂ ਸਭ ਨੇ ਸੁਣਿਆ ਹੈ। ਇਸੇ ਦੌਰਾਨ ਹੀ ਮਾਈ ਭਾਗੋ ਦੇ ਸਹੁਰਾ ਸਾਹਿਬ ਸਰਦਾਰ ਦੇਸਰਾਜ ਵੜੈਚ ਦੀ ਮੌਤ ਹੁੰਦੀ ਹੈ। ਪੱਟੀ ਪਿੰਡ ਵਿੱਚ ਵਸਦਾ ਮਾਈ ਭਾਗੋ ਦਾ ਸਹੁਰਾ ਪਰਿਵਾਰ ਇਲਾਕੇ ਵਿੱਚ ਮੰਨਿਆ ਪਰਮੰਨਿਆ ਬੜਾ ਹੀ ਅਮੀਰ ਤੇ ਰਸੂਖਦਾਰ ਪਰਿਵਾਰ ਸੀ। ਸੋ ਦੇਸਰਾਜ ਵੜੈਚ ਦੇ ਭੋਗ ਦੇ ਮੌਕੇ ਤੇ ਸਿੱਖ ਸੰਗਤ ਦਾ ਇੱਕ ਬੜਾ ਵੱਡਾ ਇਕੱਠ ਹੁੰਦਾ ਹੈ। ਸੁਭਾਵਿਕ ਜਿਹੀ ਗੱਲ ਹੈ ਕਿ ਇੱਥੇ ਝੰਬਾਲ ਪਿੰਡ ਤੋਂ ਮਾਈ ਭਾਗੋ ਦਾ ਪੇਕਾ ਪਰਿਵਾਰ ਵੀ ਪਹੁੰਚਿਆ ਹੈ। ਇਹ ਵੀ ਬੜਾ ਅਮੀਰ ਘਰਾਣਾ ਹੈ। ਮਾਈ ਭਾਗੋ ਦਾ ਭਰਾ ਸਰਦਾਰ ਭਾਗ ਸਿੰਘ ਇਲਾਕੇ ਦਾ ਚੌਧਰੀ ਹੈ ਤੇ ਉਹਦੀ ਲਾਹੌਰ ਦਰਬਾਰ ਨਾਲ ਸਿੱਧੀ ਗੱਲਬਾਤ ਹੈ। ਉੱਥੇ ਭੋਗ ਤੇ ਫਿਰ ਚਰਚਾ ਛਿੜਦੀ ਹੈ ਕਿ ਗੁਰੂ ਸਾਹਿਬ ਨਾਲ ਇੰਨਾ ਕੁਝ ਵਾਪਰ ਗਿਆ ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਅਸੀਂ ਘਰਾਂ ਵਿੱਚ ਆਰਾਮ ਫਰਮਾਉਂਦੇ ਰਹਿ ਗਏ। ਘੱਟੋ ਘੱਟ ਆਪਾਂ ਨੂੰ ਗੁਰੂ ਸਾਹਿਬ ਨੂੰ ਮਿਲਣ ਤਾਂ ਜਾਣਾ ਚਾਹੀਦਾ ਹੈ। ਇਸ ਤੋਂ ਬਾਅਦ ਸੰਗਤਾਂ ਦਾ ਇੱਕ ਜੱਥਾ ਗੁਰੂ ਸਾਹਿਬ ਨੂੰ ਮਿਲਣ ਲਈ ਰਵਾਨਾ ਹੁੰਦਾ ਹੈ। ਹੁਣ ਇਸ ਜੱਥੇ ਵਿੱਚ ਕੌਣ-ਕੌਣ ਹਨ? ਮਾਤਾ ਭਾਗ ਕੌਰ ਜੀ ਤੇ ਉਹਨਾਂ ਦੇ ਦੋਵੇਂ ਭਰਾ ਚੌਧਰੀ ਭਾਗ ਸਿੰਘ ਤੇ ਛੋਟਾ ਭਰਾ ਦਿਲਬਾਗ ਸਿੰਘ, ਮਾਈ ਭਾਗੋ ਦੇ ਘਰ ਵਾਲੇ ਸਰਦਾਰ ਨਿਧਾਨ ਸਿੰਘ ਵੜੈਚ ਤੇ ਮਾਈ ਭਾਗੋ ਦਾ ਦਿਓਰ ਸਰਦਾਰ ਸੁਲਤਾਨ ਸਿੰਘ ਵੜੈਚ। ਇਸ ਤੋਂ ਇਲਾਵਾ ਸ਼ਹੀਦ ਭਾਈ ਮਨੀ ਸਿੰਘ ਜੀ ਦਾ ਚਾਚੇ ਦਾ ਪੁੱਤਰ ਸਰਦਾਰ ਰਾਏ ਸਿੰਘ ਤੇ ਉਹਨਾਂ ਦਾ ਭਤੀਜਾ ਸਰਦਾਰ ਮਾਹ ਸਿੰਘ। ਨਾਲ ਹੀ ਮਾਈ ਭਾਗੋ ਦੇ ਪੇਕੇ ਪਿੰਡ ਝੰਬਾਲ ਦੇ ਤੇ ਸਹੁਰੇ ਪਿੰਡ ਪੱਟੀ ਦੇ ਵੀ ਕੁਝ ਸਿੱਖ ਯਾਨੀ ਕਿ ਕੁੱਲ 41 ਜਣੇ ਇਸ ਜੱਥੇ ਵਿੱਚ ਸ਼ਾਮਲ ਹਨ। ایہہ ਜੱਥਾ ਆਪਣਾ ਪਹਿਲਾ ਪੜਾਅ ਜੀਰੇ ਲਾਉਂਦਾ ਹੈ। ਉੱਥੇ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਕਪੂਰੇ ਚੌਧਰੀ ਦੇ ਇਲਾਕੇ ਤੋਂ ਹੁੰਦੇ ਹੋਏ ਲੱਖੀ ਜੰਗਲ ਵੱਲ ਅੱਗੇ ਵਧ ਰਹੇ ਹਨ। ਉਸ ਇਲਾਕੇ ਵੱਲ ਗੁਰੂ ਸਾਹਿਬ ਇਸ ਲਈ ਜਾ ਰਹੇ ਸਨ ਕਿਉਂਕਿ ਇਹ ਇਲਾਕਾ ਮੁਲਤਾਨ ਸੂਬੇ ਦੇ ਅਧੀਨ ਆਉਂਦਾ ਸੀ। ਮੁਲਤਾਨ ਦੇ ਗਵਰਨਰ ਦਾ ਸੂਬਾ ਸਰਹੰਦ ਵਜ਼ੀਰ ਖਾਨ ਨਾਲ ਇੱਟ ਕੁੱਤੇ ਦਾ ਵੈਰ ਸੀ। ਵਜ਼ੀਰ ਖਾਨ ਚਾਹ ਕੇ ਵੀ ਉੱਥੇ ਕੁਝ ਨਹੀਂ ਸੀ ਕਰ ਸਕਦਾ। ਉੱਥੋਂ ਦੇ ਲੋਕਲ ਚੌਧਰੀ ਨੂੰ ਵਜ਼ੀਰ ਖਾਨ ਦੀ ਚਿੱਠੀ ਵੀ ਮਿਲਦੀ ਹੈ, ਤਾਂ ਉਹ ਅੱਗਿਓਂ ਜਵਾਬ ਦਿੰਦਾ ਹੈ ਕਿ ਭੁੱਲ ਕੇ ਵੀ ਇੱਧਰ ਨੂੰ ਮੂੰਹ ਨਾ ਕਰੀਂ, ਜੇ ਚੰਗੀ ਚਾਹੁਣਾ ਹੈ ਤਾਂ। ਜਦੋਂ ਆਪਾਂ ਕੋਟਕਪੂਰੇ ਤੋਂ ਮੁਕਤਸਰ ਸਾਹਿਬ ਵੱਲ ਜਾਂਦੇ ਹਾਂ ਤਾਂ ਰਸਤੇ ਵਿੱਚ ਦੋ ਪਿੰਡ ਆਉਂਦੇ ਹਨ, ਰੂਪੇਆਣਾ ਤੇ ਰਾਮੇਆਣਾ। ਇਸੇ ਥਾਂ ਤੇ ਹੀ ਸੰਗਤਾਂ ਦਾ ਜੱਥਾ ਗੁਰੂ ਸਾਹਿਬ ਨੂੰ ਮਿਲਦਾ ਹੈ। ਸੰਗਤਾਂ ਲਈ ਚਾਦਰ ਵਿਛਾ ਦਿੱਤੀ ਜਾਂਦੀ ਹੈ ਤੇ ਗੁਰੂ ਸਾਹਿਬ ਲਈ ਚੰਦੋਆ ਸਾਹਿਬ ਸੁਸ਼ੋਭਿਤ ਕਰ ਦਿੱਤਾ ਜਾਂਦਾ ਹੈ ਤੇ ਫੇਰ ਵਿਚਾਰ ਚਰਚਾ ਆਰੰਭ ਹੁੰਦੀ ਹੈ। ਚਰਚਾ ਚਲਦਿਆਂ ਚਲਦਿਆਂ ਮਾਈ ਭਾਗੋ ਦਾ ਭਰਾ ਸਰਦਾਰ ਭਾਗ ਸਿੰਘ, ਜੋ ਕਿ ਇਲਾਕੇ ਦਾ ਚੌਧਰੀ ਸੀ, ਉਹ ਕਹਿੰਦਾ ਹੈ ਕਿ ਗੁਰੂ ਸਾਹਿਬ, ਮਾਤਾ ਜੀ ਸ਼ਹੀਦ ਹੋ ਗਏ, ਚਾਰੇ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਅਨੰਦਪੁਰ ਸਾਹਿਬ ਛੱਡਣਾ ਪੈ ਗਿਆ, ਸਾਡਾ ਸਾਰਾ ਇਤਿਹਾਸਿਕ ਖਜ਼ਾਨਾ ਸਰਸਾ ਵਿੱਚ ਰੁੜ੍ਹ ਗਿਆ। ਹੁਣ ਸਾਡੇ ਕੋਲ ਸਿਰਫ ਤੁਸੀਂ ਬਚੇ ਹੋ। ਜੇ ਕੱਲ੍ਹ ਨੂੰ ਤੁਹਾਨੂੰ ਵੀ ਕੁਝ ਹੋ ਗਿਆ ਤਾਂ ਅਸੀਂ ਕਿੱਧਰ ਜਾਵਾਂਗੇ? ਅਸੀਂ ਚਾਹੁੰਦੇ ਹਾਂ ਕਿ ਸਾਡਾ ਗੁਰੂ ਸਾਡੇ ਕੋਲ ਰਵੇ। ਤੁਸੀਂ ਆਹ ਯੋਧੇ ਦਾ ਜੀਵਨ ਤਿਆਗ ਕੇ ਇੱਕ ਸੰਤ ਦੀ ਤਰ੍ਹਾਂ ਗੱਦੀ ਤੇ ਵਿਰਾਜਮਾਨ ਹੋਵੋ। ਮੇਰੀ ਲਾਹੌਰ ਦਰਬਾਰ ਵਿੱਚ ਪੂਰੀ ਗੱਲਬਾਤ ਹੈ। ਅਸੀਂ ਲਾਹੌਰ ਦਰਬਾਰ ਦੇ ਰਾਹੀਂ ਔਰੰਗਜ਼ੇਬ ਨਾਲ ਤੁਹਾਡੀ ਸੁਲ੍ਹਾ ਕਰਵਾ ਦਿੰਦੇ ਹਾਂ। ਇਹ ਗੱਲ ਸੁਣ ਕੇ ਦਸ਼ਮੇਸ਼ ਪਾਤਸ਼ਾਹ ਇੱਕਦਮ ਸ਼ਾਂਤ ਹੋ ਗਏ। ਗੁਰੂ ਸਾਹਿਬ ਨੇ ਆਪਣੇ ਨੇਤਰ ਬੰਦ ਕਰ ਲਏ। ਭਾਗ ਸਿੰਘ ਨੇ ਦੁਬਾਰਾ ਪੁੱਛਿਆ, ਗੁਰੂ ਸਾਹਿਬ, ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਤਦ ਗੁਰੂ ਸਾਹਿਬ ਆਪਣੇ ਨੇਤਰ ਖੋਲ੍ਹਦੇ ਹਨ। ਉਹਨਾਂ ਦੇ ਚਿਹਰੇ ਤੇ ਬੀਰ ਰਸ ਝਲਕ ਰਿਹਾ ਹੈ। ਹਾਵ ਭਾਵ ਇੱਕਦਮ ਬਦਲ ਚੁੱਕੇ ਹਨ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸਿੱਖ ਦਾ ਕੰਮ ਉਪਦੇਸ਼ ਲੈਣਾ ਹੈ ਜਾਂ ਦੇਣਾ। ਜਦੋਂ ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤੇ ਗਏ, ਉਦੋਂ ਤੁਸੀਂ ਸਮਝੌਤਾ ਕਰਾਉਣ ਵਾਲੇ ਕਿੱਥੇ ਗਏ ਸੀ? ਜਦੋਂ ਨੌਵੇਂ ਪਾਤਸ਼ਾਹ ਨੂੰ ਦਿੱਲੀ ਵਿੱਚ ਸ਼ਹੀਦ ਕੀਤਾ ਗਿਆ, ਉਦੋਂ ਤੁਹਾਨੂੰ ਸੁਲ੍ਹਾ ਕਰਾਉਣ ਦਾ ਚੇਤਾ ਨਹੀਂ ਆਇਆ? ਜਦੋਂ ਅਨੰਦਪੁਰ ਸਾਹਿਬ ਵਿੱਚ ਸਿੰਘ ਭੁੱਖ ਪਿਆਸ ਨਾਲ ਜੂਝਦੇ ਰਹੇ, ਉਦੋਂ ਤੁਸੀਂ ਸਮਝੌਤਾ ਕਰਾਉਣ ਵਾਲੇ ਕਿੱਥੇ ਗਏ ਸੀ? ਜਦੋਂ ਚਮਕੌਰ, ਸਰਹੰਦ ਤੇ ਸਰਸਾ ਦੇ ਕੰਢੇ ਸ਼ਹਾਦਤਾਂ ਹੋਈਆਂ, ਉਦੋਂ ਤੁਸੀਂ ਸਮਝੌਤਾ ਕਰਾਉਣ ਕਿਉਂ ਨਹੀਂ ਆਏ? ਜੇਹੜੇ ਨੀਚ ਆਪਣੇ ਧਰਮ ਦੀਆਂ ਕਸਮਾਂ ਖਾ ਕੇ ਮੁੱਕਰ ਗਏ, ਉਹਨਾਂ ਨਾਲ ਕੀ ਸਮਝੌਤਾ ਕਰਨਾ? ਹੁਣ ਤਾਂ ਇਹ ਜਿਹੜੀ ਤੇਗ ਮਿਆਨ ਚੋਂ ਨਿਕਲੀ ਹੈ, ਉਹ ਮੈਦਾਨ ਫਤਿਹ ਕਰਕੇ ਹੀ ਮਿਆਨ ਵਿੱਚ ਵਾਪਸ ਪਊ। ਭਾਗ ਸਿੰਘ ਬੜਾ ਹੀ ਰਸੂਖਦਾਰ ਬੰਦਾ ਸੀ ਤੇ ਇੰਨੀ ਸੰਗਤ ਦੇ ਸਾਹਮਣੇ ਇਹ ਜਵਾਬ ਸੁਣ ਕੇ ਉਸ ਨੂੰ ਆਪਣੀ ਬੇਇੱਜ਼ਤੀ ਮਹਿਸੂਸ ਹੋਈ। ਤਲਖੀ 'ਚ ਆ ਕੇ ਗੁਰੂ ਸਾਹਿਬ ਨੂੰ ਕਹਿਣ ਲੱਗਾ ਕਿ ਸਮੇਂ ਦੀ ਮੰਗ ਹੈ ਕਿ ਆਪਾਂ ਹਕੂਮਤ ਦੇ ਨਾਲ ਸੁਲ੍ਹਾ ਕਰਕੇ ਰਹੀਏ, ਤੇ ਜੇ ਤੁਸੀਂ ਸਾਡੀ ਗੱਲ ਨਹੀਂ ਮੰਨਣੀ ਤਾਂ ਫਿਰ ਆਪਣੀ ਨਿਭ ਨਹੀਂ ਸਕਦੀ। ਗੁਰੂ ਜੀ ਫਰਮਾਏ ਕਿ ਜੇ ਨਹੀਂ ਨਿਭ ਸਕਦੀ ਤਾਂ ਫਿਰ ਲਿਖ ਕੇ ਦੇ ਦਿਓ। ਜ਼ਿਕਰ ਮਿਲਦਾ ਹੈ ਕਿ ਭਾਈ ਮਾਨ ਸਿੰਘ ਨਿਸ਼ਾਨਚੀ ਕਲਮ ਕਾਗਜ਼ ਲੈ ਕੇ ਆਏ ਤੇ ਬੇਦਾਵਾ ਲਿਖਿਆ ਗਿਆ ਕਿ ਅੱਜ ਤੋਂ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਤੇ ਗਿਆਨੀ ਪਿੰਦਰਪਾਲ ਸਿੰਘ ਜੀ ਦੱਸਦੇ ਹਨ ਕਿ 40 ਨਹੀਂ, ਇਸ ਬੇਦਾਵੇ ਤੇ ਸਿਰਫ ਚਾਰ یا ਪੰਜ ਬੰਦਿਆਂ ਦੇ ਹੀ ਦਸਤਖਤ ਕਰਨ ਦੀ ਗਲ ਸਾਹਮਣੇ ਆਉਂਦੀ ਹੈ। اک ਤਾਂ ਭਾਗ ਸਿੰਘ ਆਪ ਹੀ ਸੀ, ਇਸ ਤੋਂ ਇਲਾਵਾ ਘਰਬਾਰਾ ਸਿੰਘ, ਦਿਲਬਾਗ ਸਿੰਘ ਤੇ ਗੰਡਾ ਸਿੰਘ। ਜਦੋਂ ਹਜੇ ਇਹ ਗੱਲਬਾਤ ਚੱਲ ਹੀ ਰਹੀ ਸੀ, ਓਨੇ ਚਿਰ ਵਿੱਚ ਟਾਂਗੂ ਸਿੰਘ ਆ ਗਿਆ। ਟਾਂਗੂ ਕਿਹਾ ਜਾਂਦਾ ਹੈ ਉਸ ਸਿਪਾਹੀ ਨੂੰ ਜੋ ਉੱਚੇ ਦਰਖਤ ਤੇ ਚੜ੍ਹ ਕੇ ਚਾਰੇ ਪਾਸੇ ਦੁਸ਼ਮਣ ਤੇ ਨਿਗਾਹ ਰੱਖਦਾ ਹੈ। ਉਹਨੇ ਸੂਚਨਾ ਦਿੱਤੀ ਕਿ ਵਜ਼ੀਰ ਖਾਨ ਦੀ ਅਗਵਾਈ ਵਿੱਚ ਲਗਭਗ 8000 ਦੀ ਫੌਜ ਤੇਜ਼ੀ ਨਾਲ ਇੱਧਰ ਨੂੰ ਵਧਦੀ ਆ ਰਹੀ ਹੈ। ਖਬਰ ਮਿਲਦੇ ਹੀ ਗੁਰੂ ਸਾਹਿਬ ਉਹ ਬੇਦਾਵੇ ਦੇ ਖੱਤ ਨੂੰ ਆਪਣੇ ਕਮਰਕੱਸੇ ਵਿੱਚ ਰੱਖ ਕੇ ਆਪਣੇ ਸਿੰਘਾਂ ਸਮੇਤ ਝਟਪਟ ਉੱਥੋਂ ਰਵਾਨਾ ਹੋ ਜਾਂਦੇ ਹਨ ਤੇ ਬਾਕੀ ਦੀ ਸੰਗਤ ਦਾ ਜੱਥਾ ਵੀ ਉਸ ਫੌਜ ਦੇ ਰਸਤੇ ਤੋਂ ਪਿੱਛੇ ਹਟ ਕੇ ਵਾਪਸ ਘਰਾਂ ਨੂੰ ਤੁਰ ਜਾਂਦਾ ਹੈ। ਇਹਨਾਂ ਪਿਛਲੇ ਕੁਝ ਕੁ ਮਿੰਟਾਂ ਵਿੱਚ ਜੋ ਕੁਝ ਵਾਪਰਿਆ ਸੀ, ਇਹਦੇ ਬਾਰੇ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਸੀ। ਮਾਤਾ ਭਾਗ ਕੌਰ ਜੀ ਫਰਮਾਏ ਕਿ ਵੀਰਾ, ਇਹ ਤੂੰ ਕੀ ਕੀਤਾ? ਯਾਦ ਕਰ, ਆਪਾਂ ਘਰੋਂ ਕਰਨ ਕੀ ਆਏ ਸਾਂ। ਹੁਣ ਆਪਾਂ ਕੀ ਮੂੰਹ ਲੈ ਕੇ ਪਿੰਡ ਵਿੱਚ ਵੜਾਂਗੇ? ਲੋਕੀ ਤੁਹਾਨੂੰ ਲਾਹਣਤਾਂ ਪਾਉਣਗੇ। ਹਜੇ ਤਾਂ ਦੁਨੀ ਚੰਦ ਦੇ ਭਗੌੜੇ ਹੋਣ ਦਾ ਦਾਗ ਵੀ ਮਾਝੇ ਦੇ ਮੱਥੇ ਤੋਂ ਨਹੀਂ ਲੱਥਿਆ ਤੇ ਤੁਸੀਂ ਇਹ ਨਵੀਂ ਹੀ ਲਾਹਣਤ ਆਪਣੇ ਗਲ ਪਾ ਲਈ। ਇਸ ਤਰ੍ਹਾਂ ਮਾਤਾ ਭਾਗ ਕੌਰ ਜੀ ਨੇ ਖੂਬ ਖਰੀਆਂ ਖਰੀਆਂ ਸੁਣਾ ਕੇ ਭਾਗ ਸਿੰਘ ਤੇ ਨਾਲ ਦਿਆਂ ਦੀ ਜ਼ਮੀਰ ਨੂੰ ਲਲਕਾਰਿਆ। ਨਾਲ ਆਏ ਦੂਸਰੇ ਸਿੰਘ ਵੀ ਕਹਿਣ ਲੱਗੇ ਕਿ ਤੁਸੀਂ ਸਾਨੂੰ ਦੱਸੇ ਪੁੱਛੇ ਬਿਨਾਂ ਹੀ ਬੇਦਾਵਾ ਲਿਖ ਕੇ ਦੇ ਆਏ ਹੋ, ਪਰ ਗੱਦਾਰ ਤਾਂ ਤੁਹਾਡੇ ਨਾਲ ਅਸੀਂ ਵੀ ਵੱਜਾਂਗੇ। ਮਾਤਾ ਭਾਗ ਕੌਰ ਨੇ ਫੇਰ ਕਿਹਾ ਕਿ ਮੈਂ ਤਾਂ ਚੱਲੀ ਹਾਂ ਆਪਣੇ ਗੁਰੂ ਦੇ ਵੈਰੀਆਂ ਨਾਲ ਖੰਡਾ ਖੜਕਾਉਣ, ਮੈਂ ਇਹ ਲਾਹਣਤ ਭਰਾ ਜੀਵਨ ਨਹੀਂ ਜੀ ਸਕਦੀ। ਭਾਗ ਸਿੰਘ ਨੇ ਭਾਵੇਂ ਗੁੱਸੇ ਵਿੱਚ ਆ ਕੇ ਜੋ ਮਰਜ਼ੀ ਕਹਿ ਤਾ ਹੋਵੇ, ਪਰ ਅੰਦਰੋਂ ਤਾਂ ਉਹ ਵੀ ਗੁਰੂ ਨਾਲ ਜੁੜਿਆ ਹੋਇਆ ਸੀ। ਤੇ ਜਦੋਂ ਮਾਤਾ ਭਾਗ ਕੌਰ ਜੀ ਤੇ ਨਾਲ ਦਿਆਂ ਨੇ ਉਸ ਨੂੰ ਵੰਗਾਰਿਆ ਤਾਂ ਕੁਝ ਪਲਾਂ ਲਈ ਭਟਕਿਆ ਉਹਦਾ ਜ਼ਮੀਰ ਇੱਕ ਵਾਰ ਫੇਰ ਜਾਗਿਆ, ਖੂਨ ਉਬਾਲੇ ਖਾਣ ਲੱਗ ਪਿਆ। ਇਸ ਤੋਂ ਬਾਅਦ ਇਹ ਸਿੰਘ ਮਾਤਾ ਭਾਗ ਕੌਰ ਜੀ ਦੀ ਅਗਵਾਈ ਵਿੱਚ ਵਾਪਸ ਉਸੇ ਸਥਾਨ ਵੱਲ ਮੁੜ ਗਏ। ਉੱਥੋਂ ਥੋੜ੍ਹਾ ਜਿਹਾ ਅੱਗੇ ਜਦੋਂ ਇਹ ਜੱਥਾ ਖਦਰਾਣੇ ਦੀ ਢਾਬ ਲਾਗੇ ਪਹੁੰਚਿਆ, ਢਾਬ ਸ਼ਬਦ ਮੀਂਹ ਦਾ ਪਾਣੀ ਇਕੱਠਾ ਕਰਨ ਵਾਲੇ ਤਲਾਬ ਨੂੰ ਕਿਹਾ ਜਾਂਦਾ ਹੈ। ਜਦੋਂ ਇੱਥੇ ਪਹੁੰਚੇ ਤਾਂ ਵੇਖਦੇ ਹਨ ਕਿ ਦੁਸ਼ਮਣ ਬੜੀ ਤੇਜ਼ੀ ਨਾਲ ਵਧਦਾ ਆ ਰਿਹਾ ਹੈ, ਪਰ ਗੁਰੂ ਸਾਹਿਬ ਤਾਂ ਹਜੇ ਥੋੜ੍ਹੀ ਦੂਰ ਮਸਾਂ ਉੱਚੀ ਟਿੱਬੀ ਤੱਕ ਹੀ ਪਹੁੰਚੇ ਹਨ। ਖਦਰਾਣੇ ਦੀ ਢਾਬ ਸੁੱਕੀ ਹੋਈ ਸੀ ਤੇ ਉੱਥੇ ਚਾਰੇ ਪਾਸੇ ਉੱਚੀਆਂ ਉੱਚੀਆਂ ਝਾੜੀਆਂ ਸਨ। ਸਿੰਘਾਂ ਨੇ ਉੱਥੇ ਹੀ ਮੋਰਚਾ ਲਾ ਲਿਆ ਤੇ ਝਾੜੀਆਂ ਦੇ ਉੱਤੇ ਆਪਣੇ ਕਮਰਕੱਸੇ ਤੇ ਚਾਦਰਾਂ ਪਾ ਦਿੱਤੀਆਂ, ਤਾਂ ਜੋ ਲੱਗੇ ਕਿ ਸਿੰਘਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਉਹਨਾਂ ਨੇ ਇੱਥੇ ਆਪਣੇ ਤੰਬੂ ਗੱਡ ਕੇ ਪੜਾਅ ਲਾਇਆ ਹੋਇਆ ਹੈ। ਮੁਗਲ ਫੌਜਾਂ ਦੇ ਉੱਥੇ ਪਹੁੰਚਦੇ ਹੀ ਸਿੰਘਾਂ ਨੇ ਹਮਲਾ ਕਰ ਦਿੱਤਾ ਤੇ ਬੜੀ ਹੀ ਘਮਾਸਾਨ ਜੰਗ ਹੋਈ। ਸਿੰਘ ਬੜੀ ਹੀ ਵਧੀਆ ਪਲਾਨਿੰਗ ਤੇ ਬੜੀ ਹੀ ਬਹਾਦਰੀ ਨਾਲ ਲੜਦੇ ਰਹੇ। ਉਹਨਾਂ ਦੀ ਮਦਦ ਕਰਨ ਲਈ ਗੁਰੂ ਸਾਹਿਬ ਨੇ ਵੀ ਉੱਚੀ ਟਿੱਬੀ ਤੋਂ ਸਿੰਘਾਂ ਦਾ ਇੱਕ ਜੱਥਾ ਭੇਜਿਆ ਤੇ ਆਪ ਵੀ ਟਿੱਬੀ ਤੋਂ ਦੁਸ਼ਮਣਾਂ ਤੇ ਤੀਰ ਵਰ੍ਹਾਉਂਦੇ ਰਹੇ। ਸ਼ਾਮ ਤੱਕ ਦੁਸ਼ਮਣਾਂ ਦੀ ਅੱਧੀ ਫੌਜ ਨੂੰ ਸੋਧ ਦਿੱਤਾ ਗਿਆ। ਮਈ ਦਾ ਮਹੀਨਾ, ਅੱਤ ਦੀ ਗਰਮੀ ਦੇ ਦਿਨ ਸਨ। ਲੜਦਿਆਂ ਲੜਦਿਆਂ ਸ਼ਾਮ ਤੱਕ ਮੁਗਲ ਫੌਜਾਂ ਦਾ ਪਿਆਸ ਨਾਲ ਬੁਰਾ ਹਾਲ ਹੋ ਚੁੱਕਿਆ ਸੀ। ਮੁਗਲ ਜਰਨੈਲ ਆਪਣੇ ਨਾਲ ਇਲਾਕੇ ਦੇ ਚੌਧਰੀ ਕਪੂਰੇ ਨੂੰ ਲਿਆਏ ਸਨ। ਉਹਨਾਂ ਨੇ ਕਪੂਰੇ ਨੂੰ ਪੁੱਛਿਆ ਕਿ ਪਾਣੀ ਦਾ ਸਰੋਤ ਇੱਥੋਂ ਕਿੰਨੀ ਦੂਰ ਹੈ। ਇਹ ਕਪੂਰਾ ਚੌਧਰੀ ਗੁਰੂ ਘਰ ਦਾ ਸ਼ਰਧਾਲੂ ਸੀ, ਭਾਵੇਂ ਇਲਾਕੇ ਦਾ ਚੌਧਰੀ ਹੋਣ ਕਰਕੇ ਉਸ ਨੂੰ ਹਕੂਮਤ ਦੇ ਨਾਲ ਤੁਰਨਾ ਪੈ ਰਿਹਾ ਸੀ। ਜਰਨੈਲ ਨੂੰ ਗਲਤ ਜਾਣਕਾਰੀ ਦਿੰਦਿਆਂ ਉਹ ਦੱਸਦਾ ਹੈ ਕਿ ਅੱਗੇ ਤੁਰੋਗੇ ਤਾਂ ਪਾਣੀ 30 ਕੋਹ ਤੇ ਹੈ ਤੇ ਪਿੱਛੇ ਵਾਪਸ ਆਓਗੇ ਤਾਂ 10 ਕੋਹ ਤੇ। ਇਸ ਲਈ ਫਿਰ ਪਿਆਸ ਨਾਲ ਮਰ ਰਹੀ ਮੁਗਲ ਫੌਜ ਨੇ ਵਾਪਸ ਹਟਣ ਦਾ ਫੈਸਲਾ ਕੀਤਾ। ਜੰਗ ਖਤਮ ਹੋਣ ਤੋਂ ਬਾਅਦ ਗੁਰੂ ਸਾਹਿਬ ਟਿੱਬੀ ਤੋਂ ਉਤਰ ਕੇ ਸਿੰਘਾਂ ਦੇ ਕੋਲ ਪਹੁੰਚੇ ਤੇ ਇੱਕ ਇੱਕ ਕਰਕੇ ਸਾਰੇ ਸ਼ਹੀਦ ਹੋਏ ਸਿੰਘਾਂ ਦੀਆਂ ਦੇਹਾਂ ਕੋਲ ਗਏ ਤੇ ਪ੍ਰੇਮ ਸਤਿਕਾਰ ਨਾਲ ਉਹਨਾਂ ਦੇ ਮੱਥੇ ਤੇ ਹੱਥ ਫੇਰਦਿਆਂ ਕਿਸੇ نوں اپنا 5000 تے ਕਿਸੇ ਨੂੰ 10,000 ਜਰਨੈਲ ਹੋਣ ਦਾ ਖਿਤਾਬ ਦੇ ਕੇ ਨਵਾਜਿਆ। ਜੰਗੇ ਮੈਦਾਨ ਵਿੱਚ ਜ਼ਖਮੀ ਪਏ ਭਾਈ ਮਹਾਂ ਸਿੰਘ ਦੇ ਸਵਾਸ ਹਜੇ ਚੱਲ ਰਹੇ ਸਨ। ਗੁਰੂ ਸਾਹਿਬ ਨੇ ਭਾਈ ਮਹਾਂ ਸਿੰਘ ਦੇ ਸੀਸ ਨੂੰ ਆਪਣੀ ਝੋਲੀ ਵਿੱਚ ਰੱਖ ਕੇ ਆਪਣੇ ਹਜ਼ੂਰੀਏ ਨਾਲ ਉਹਨਾਂ ਦਾ ਮੱਥਾ ਪੂੰਝਦੇ ਹੋਇਆਂ ਫਰਮਾਉਂਦੇ ਹਨ ਕਿ ਬੋਲੋ ਮਹਾਂ ਸਿੰਘ ਜੀ, ਮੰਗ ਲਓ, ਕੀ ਮੰਗਣਾ ਹੈ? ਤੁਹਾਡੀ ਜੋ ਵੀ ਇੱਛਾ ਹੈ, ਅਸੀਂ ਪੂਰੀ ਕਰਾਂਗੇ। ਭਾਈ ਮਹਾਂ ਸਿੰਘ ਜੀ ਨੇ ਉਹ ਬੇਦਾਵੇ ਵਾਲਾ ਪੱਤਰ ਪਾੜ ਦੇਣ ਦੀ ਬੇਨਤੀ ਕੀਤੀ। ਗੁਰੂ ਸਾਹਿਬ ਜੀ ਨੇ ਤੁਰੰਤ ਕਮਰ ਕੱਸੇ ਚੋਂ ਬੇਦਾਵੇ ਵਾਲਾ ਪੱਤਰ ਕੱਢ ਕੇ ਫਾੜ ਦਿੱਤਾ। ਉਸ ਸਮੇਂ ਗੁਰੂ ਸਾਹਿਬ ਨੇ ਇਹਨਾਂ ਸਿੰਘਾਂ ਨੂੰ ਮੁਕਤੇ ਕਹਿ ਕੇ ਨਵਾਜਿਆ। ਗੁਰੂ ਸਾਹਿਬ ਫਰਮਾਏ ਕਿ ਜਿੱਥੇ ਮੇਰੇ ਪੰਜ ਪਿਆਰਿਆਂ ਨੂੰ, ਮੇਰੇ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਊਗਾ, ਉੱਥੇ ਇਹਨਾਂ ਮੁਕਤਿਆਂ ਦਾ ਨਾਮ ਵੀ ਜ਼ਰੂਰ ਲਿਆ ਜਾਊਗਾ। ਤੇ ਗੁਰੂ ਸਾਹਿਬ ਦੇ ਹੁਕਮਾਂ ਸਦਕਾ ਅਰਦਾਸ ਦੇ ਰੂਪ ਵਿੱਚ ਰਹਿੰਦੀ ਦੁਨੀਆ ਤੱਕ ਇਹ ਰੀਤ ਏਦਾਂ ਹੀ ਚੱਲੂਗੀ। ਜਿੱਥੇ ਗੁਰੂ ਸਾਹਿਬ ਨੇ ਇਹ ਬੇਦਾਵਾ ਪਾੜਿਆ, ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸੁਸ਼ੋਭਿਤ ਹੈ। ਜਿੱਥੋਂ ਉੱਚੀ ਟਿੱਬੀ ਤੋਂ ਗੁਰੂ ਸਾਹਿਬ ਨੇ ਤੀਰ ਵਰ੍ਹਾਏ, ਉੱਥੇ ਗੁਰਦੁਆਰਾ ਟਿੱਬੀ ਸਾਹਿਬ। ਜਿੱਥੇ ਇਹਨਾਂ ਸ਼ਹੀਦਾਂ ਦੇ ਸੰਸਕਾਰ ਕੀਤੇ ਗਏ, ਉੱਥੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਤੇ ਜਿੱਥੇ ਖਦਰਾਣੇ ਦੀ ਢਾਬ ਤੇ ਜੰਗ ਹੋਈ, ਉੱਥੇ ਗੁਰਦੁਆਰਾ ਮੁਕਤਸਰ ਸਾਹਿਬ ਸੁਸ਼ੋਭਿਤ ਹੈ। ਇਹ ਚਾਰੇ ਸਥਾਨ ਇੱਕ ਦੂਜੇ ਦੇ ਬਿਲਕੁਲ ਨੇੜੇ-ਨੇੜੇ ਹਨ। ਮੁਕਤਸਰ ਸਾਹਿਬ ਦੀ ਜੰਗ ਹੋਈ ਤਾਂ 21 ਵਿਸਾਖ, ਯਾਨੀ ਕਿ ਮਈ ਦੀ ਅੱਤ ਦੀ ਗਰਮੀ ਵਿੱਚ ਸੀ। ਤੇ ਜਿਵੇਂ ਕਿ ਜੰਗ ਦੇ ਸਮੇਂ ਸੀ, ਉਸ ਮੌਸਮ ਵਿੱਚ ਖਦਰਾਣੇ ਦੀ ਢਾਬ ਹਰ ਸਾਲ ਸੁੱਕੀ ਹੀ ਰਹਿੰਦੀ ਸੀ। ਦੂਜਾ, ਪੁਰਾਣੇ ਸਮੇਂ ਵਿੱਚ ਅੰਧ ਵਿਸ਼ਵਾਸ ਦਾ ਬੋਲਬਾਲਾ ਸੀ। ਲੋਕ ਮਕਰ ਸੰਕ੍ਰਾਂਤੀ ਤੇ ਪ੍ਰਯਾਗ ਤੇ ਹਰਿਦੁਆਰ ਆਦਿ ਥਾਵਾਂ ਤੇ ਜਾ ਕੇ ਇਸ਼ਨਾਨ ਕਰਨ ਤੇ ਕਰਮ ਕਾਂਡਾਂ ਵਿੱਚ ਉਲਝੇ ਹੋਏ ਸਨ। ਇਸ ਲਈ ਫਿਰ ਕੌਮ ਦੇ ਸੂਝਵਾਨ ਵਿਦਵਾਨਾਂ ਨੇ ਦੋਵਾਂ ਟੀਚਿਆਂ ਨੂੰ ਮਿੱਥਦੇ ਹੋਏ ਇਹਨਾਂ 40 ਮੁਕਤਿਆਂ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲਾ ਠੀਕ ਮਕਰ ਸੰਕ੍ਰਾਂਤੀ ਦੇ ਦਿਨ ਮਾਘੀ ਦੇ ਰੂਪ ਵਿੱਚ ਮਨਾਉਣ ਦਾ ਨਿਸ਼ਚੈ ਕੀਤਾ। ਮੈਂ ਹਰ ਵੀਡੀਓ ਦੇ ਵਿੱਚ ਵਰਤੇ ਗਏ ਸਰੋਤਾਂ ਦੇ ਨਾਮ ਜ਼ਰੂਰ ਸਾਂਝੇ ਕਰਦਾ ਹਾਂ, ਪਰ ਮੈਨੂੰ ਪੱਕਾ ਯਕੀਨ ਹੈ ਕਿ ਪੁੱਠੇ ਸਿੱਧੇ ਕਮੈਂਟ ਕਰਨ ਵਾਲੇ ਵੀਰਾਂ ਚੋਂ ਕਿਸੇ ਨੇ ਇਹਨਾਂ ਚੋਂ ਇੱਕ ਕਿਤਾਬ ਵੀ ਖੋਲ੍ਹਣ ਦੀ ਖੇਚਲ ਨਹੀਂ ਕੀਤੀ ਹੋਊਗੀ। ਫੇਰ ਭਾਵੇਂ ਇਹਨਾਂ ਚੋਂ ਅੱਧਿਓਂ ਜ਼ਿਆਦਾ ਦੀਆਂ PDF online ਹੀ ਪਈਆਂ ਹੁੰਦੀਆਂ ਹਨ। ਜਿਵੇਂ ਕਿ ਆਹ ਪਾਲਕ ਪੁੱਤਰ ਅਜੀਤ ਸਿੰਘ ਵਾਲਾ ਵੀਡੀਓ, ਬਕਾਇਦਾ ਇੱਕ ਇੱਕ ਪੇਜ ਨੰਬਰ ਮੈਂਸ਼ਨ ਕੀਤਾ ਹੋਇਆ ਹੈ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਮਾਤਾ ਸੁੰਦਰੀ ਜੀ ਤੇ ਲਿਖੀ ਇੱਕ ਕਿਤਾਬ ਵੀ ਇਹੋ ਜਿਹੀ ਨਹੀਂ ਹੋਣੀ ਜਿਹਦੇ ਵਿੱਚ ਇਸ ਪਾਲਕ ਪੁੱਤਰ ਅਜੀਤ ਸਿੰਘ ਦਾ ਜ਼ਿਕਰ ਨਾ ਹੋਵੇ, ਕਿਉਂਕਿ ਇਹ ਮਾਤਾ ਜੀ ਦੇ ਜੀਵਨ ਦੀ ਇੰਨੀ ਵੱਡੀ ਤੇ ਸੱਚੀ ਘਟਨਾ ਹੈ ਜਿਹਤੋਂ ਬਿਨਾਂ ਉਹਨਾਂ ਦੀ ਜੀਵਨੀ ਪੂਰੀ ਹੋ ਹੀ ਨਹੀਂ ਸਕਦੀ। ਮੇਰੀ ਕੋਈ ਗੱਲ ਨਹੀਂ, ਪਰ ਘੱਟੋ ਘੱਟ ਬਿਨਾਂ ਸਿਰ ਪੈਰ ਦੀਆਂ ਗੱਲਾਂ ਕਰਕੇ ਇਸ ਤਰ੍ਹਾਂ ਗੁਰ ਇਤਿਹਾਸ ਨੂੰ ਨਿੰਦਿਆ ਨਾ ਕਰੀਏ। ਸੋ ਇਸ ਵੀਡੀਓ ਵਿੱਚ ਕਿਤਾਬਾਂ ਦੇ ਨਾਲ ਮੈਂ ਦੋ ਵੀਡੀਓ ਦੇ ਸਰੋਤ ਵੀ ਤੁਹਾਡੇ ਨਾਲ ਸਾਂਝੇ ਕਰ ਰਿਹਾ ਹਾਂ। ਪਹਿਲਾ ਵੀਡੀਓ ਹੈ ਚੋਟੀ ਦੇ ਸਿੱਖ ਇਤਿਹਾਸਕਾਰਾਂ ਚੋਂ ਇੱਕ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਜੀ ਦਾ, ਤੇ ਦੂਸਰਾ ਵੀਡੀਓ ਹੈ ਪੰਥ ਰਤਨ ਕਥਾਵਾਚਕ ਗਿਆਨੀ ਪਿੰਦਰਪਾਲ ਸਿੰਘ ਜੀ ਦਾ। ਦੋਨਾਂ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਣਗੇ। ਵੀਡੀਓ ਦੇ ਐਂਡ ਵਿੱਚ ਇੱਕ ਵਾਰ ਫੇਰ ਮੈਂ ਉਹੀ ਗੱਲ ਦੁਹਰਾਊਂਗਾ ਕਿ ਮੈਂ ਕਿਸੇ ਵੀ ਇਤਿਹਾਸ ਨੂੰ ਗਲਤ ਜਾਂ ਸਹੀ ਸਾਬਤ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਸਾਡੀ ਕੌਮ ਦੇ ਇਤਿਹਾਸ ਵਿੱਚ ਜੋ ਨਵੀਂ ਸਕਾਰਾਤਮਕ ਖੋਜ ਹੋਈ ਹੈ, ਸਿਰਫ ਤੁਹਾਨੂੰ ਉਹਦੇ ਨਾਲ ਜਾਣੂ ਕਰਵਾ ਰਿਹਾ ਹਾਂ। ਤੇ ਇਹ ਸਾਡੀ ਕੌਮ ਦੀ ਬੜੀ ਵੱਡੀ ਤਰਾਸਦੀ ਹੈ ਕਿ ਹਜੇ ਤੱਕ SGPC ਨੇ ਇਦਾਂ ਦੀ ਕਿਸੇ ਵੀ ਸੰਸਥਾ ਦਾ ਗਠਨ ਨਹੀਂ ਕੀਤਾ ਜੋ ਸਾਰੀ ਕੌਮ ਦੇ ਬਿਹਾਫ ਤੇ ਇਸ ਗੱਲ ਦਾ ਫੈਸਲਾ ਕਰ ਸਕੇ। ਸੋ ਅੰਤ ਵਿੱਚ ਇਹ ਫੈਸਲਾ ਤੁਹਾਡੇ ਆਪਣੇ ਹੱਥ ਵਿੱਚ ਹੈ ਕਿ ਤੁਸੀਂ ਇਸ ਨਵੀਨਤਮ ਖੋਜ ਨੂੰ ਸਹੀ ਮੰਨਣਾ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਪਹਿਲਾਂ ਵਾਲਾ ਇਤਿਹਾਸ ਹੀ ਸਹੀ ਹੈ? ਆਪਣੇ ਵਿਚਾਰ ਕਮੈਂਟ
اوکے۔ ਅੱਛਾ, ਉਹਨਾਂ ਨੇ ਕੋਸ਼ਿਸ਼ ਕੀਤੀ ਏ ਚੀਜ਼ਾਂ ਕਲੀਅਰ ਕਰਨ ਦੀ।
ਕਲੀਅਰ ਕਰਨ ਦੀ।
ਕਿਉਂਕਿ ਜਿਹੜੀ ਫਿਲਮ ਹੈ ਚਾਰ ਸਾਹਿਬਜ਼ਾਦੇ ਬਣੀ, دوویں ਪਾਰਟ 1 ਤੇ 2, ਉਹਦੇ ਵਿੱਚ ਵੀ ਜ਼ਾਹਰ ਹੈ ਉਹਨਾਂ ਨੇ ਪੂਰੀ اک ਰਿਸਰਚ ਬੁੱਕਸ ਤੋਂ ਲੈ ਕੇ ਹਿਸਟਰੀ ਜਿਹੜੀ ਉਹਦੇ ਅਕੋਰਡਿੰਗਲੀ ਜਿਹੜੀ ਉਹ ਬਣਾਈ, ਉਹਦੇ ਵਿੱਚ ਇਹ ਚੀਜ਼ਾਂ ਵਿਖਾਈਆਂ ਗਈਆਂ। ਮਤਲਬ ਜਿਹੜਾ ਰਾਈਟਰ ਸੀ ਫਿਲਮ ਦਾ ਜਾਂ ਜਿਹੜੀ ਹਿਸਟਰੀ ਸੀ, ਉਹਦੇ ਵਿੱਚ ਜਿਹੜੇ ਇਤਿਹਾਸਕਾਰ ਨੇ, ਇਤਿਹਾਸ ਲਿਖਦੇ ਨੇ, ਲਿਖਾਰੀ ਨੇ, ਉਹਨ੍ਹਾਂ ਨੇ ਐਵੇਂ ਲਿਖਿਆ ਹੋਏਗਾ। ਲੇਕਿਨ ਕੁਛ ਜਿਹੜੇ ਲਿਖਾਰੀ ਨੇ ਉਹ ਲਿਖਦੇ ਨੇ ਕਿ ਇੱਕ ਹੋਰ ਵਾਕਿਆ ਸੀ ਜਿਹਨੂੰ ਇਹਦੇ ਨਾਲ ਜੋੜ ਕੇ। ਤੇ ਅੱਛਾ, ਇਨਸਾਨੀ ਅਕਲ ਉਹ ਤੇ ਇਸ ਚੀਜ਼ ਉੱਤੇ ਬਲੀਵ ਕਰਦੀ ਹੈ ਨਾ ਕਿ ਜਦੋਂ ਘੇਰਾ ਪਾਇਆ, 4-5 ਮਹੀਨੇ ਹੋ ਗਏ, ਠੀਕ ਹੈ, ਉੱਥੋਂ ਕੋਈ ਵੀ ਬੰਦਾ ਜਿਹੜਾ ਉਹਨੂੰ ਨਿਕਲ ਕੇ ਜਾਣ ਤੇ ਨਹੀਂ ਦੇ ਸਕਦਾ।
ਨਹੀਂ ਜਾਣ ਦੇਣਗੇ ਭਾਈ, ਨਹੀਂ ਜਾਣ ਦੇਣਗੇ।
ਤੇ ਜਿਨ੍ਹਾਂ ਦੀ ਤਾਦਾਦ, ਸਟਰੈਂਥ ਇੰਨੀ ਜ਼ਿਆਦਾ ਹੈਗੀ ਆ ਕਿ ਉਹਨਾਂ ਕੋਲ ਫੌਜ ਦੀ ਕਮੀ ਨਹੀਂ, ਵੈਸੇ ਹੀ ਇੰਨੀ ਆ ਫੌਜ, ਠੀਕ ਹੈ, ਤੇ ਉਹਨਾਂ ਵਾਸਤੇ ਘੇਰਾ ਨੂੰ ਮਜ਼ੀਦ ਤੰਗ ਕਰਨਾ ਜਾਂ ਉਹਨਾਂ ਲੋਕਾਂ ਨੂੰ ਅਪਰੋਚ ਕਰਨਾ ਕੋਈ ਜ਼ਿਆਦਾ ਮੁਸ਼ਕਲ ਹੋ ਨਹੀਂ ਸਕਦਾ। ਫਿਰ ਉਹ ਇੰਨੇ ਲੋਕਾਂ ਦੇ ਵਿੱਚੋਂ ਇੰਨੀ ਆਸਾਨੀ ਦੇ ਨਾਲ ਨਿਕਲ ਕੇ ਉਹ ਚਲੇ ਗਏ।
ਫਿਰ ਫਿਲਮ ਦੇ ਵਿੱਚ ਇਹ ਵਿਖਾਇਆ ਗਿਆ ਸੀ ਕਿ ਉਹਨਾਂ ਨੇ ਆਖਿਆ ਸੀ ਇਹ ਲੱਗਦਾ ਡਰ ਕੇ ਭੱਜਣ ਡਏ ਨੇ, ਇਹਨਾਂ ਨੂੰ ਜਾਣ ਦਿਓ।
ਹਾਂ,
ਤੇ ਮਤਲਬ ਉੱਥੇ ਤੁਸੀਂ ਇਸ ਚੀਜ਼ ਨੂੰ ਬੰਦਾ ਆਮ ਐਕਸੈਪਟ ਨਹੀਂ ਕਰਦਾ ਕਿ ਜਿਹੜਾ ਐਡਾ ਜ਼ਾਲਮ, ਜਿਹਨੇ ਬੱਚਿਆਂ ਤੇ ਨਹੀਂ ਗਾ ਰਹਿਮ ਕੀਤਾ, ਆਮ ਬੰਦਿਆਂ ਨੂੰ ਕਿਵੇਂ ਜਾਣ ਦੇ ਸਕਦਾ ਸੀ?
ਉਹ ਲੋਕਾਂ ਨੂੰ ਕਿਵੇਂ
ਉਹਨੇ ਭਾਈ ਉਹਨਾਂ ਨੂੰ ਪਕੜ ਕੇ ਕੈਦੀ ਕਰ ਲੈਣਾ ਸੀਗਾ, ਕੈਦੀ।
ਦੋ ਹੀ ਚੀਜ਼ਾਂ ਸੀਗੀਆਂ, ਜਾਂ ਮਾਰ ਦਿੰਦੇ ਜਾਂ ਉਹਨਾਂ ਨੂੰ ਕੈਦੀ ਬਣਾ ਲੈਂਦੇ। ਠੀਕ ਹੈ, ਉਹ ਦੋਵਾਂ ਚੋਂ ਕੋਈ ਚੀਜ਼ ਵੀ ਨਹੀਂ ਹੋਈ।
ਦੋਵਾਂ ਚੋਂ ਕੋਈ ਨਹੀਂ ਫਿਲਮ 'ਚ ਵਿਖਾਈ ਗਈ। ਫਿਲਮ 'ਚ ਵਿਖਾਇਆ ਗਿਆ ਸੀ ਕਿ ਆਪਣੇ ਘਰਾਂ 'ਚ ਗਏ ਨੇ ਤੇ ਜਦੋਂ ਘਰਾਂ 'ਚ ਗਏ ਨੇ, ਉੱਥੋਂ ਫਿਰ ਲਾਅਨ ਤਾਨ ਹੋਈ ਹੈ ਕਿ ਤੁਸੀਂ ਕਿਉਂ ਇਹ ਕਰਕੇ ਤੇ
ਚੂੜੀਆਂ ਪਾ ਲਓ ਤੇ ਏਦਾਂ ਕਰ ਲਓ।
ਇਸ ਤਰ੍ਹਾਂ ਕਰਕੇ ਆ ਗਏ। ਲੇਕਿਨ ਇਹ ਜਿਹੜੀ ਗੱਲ ਇਹ ਦੱਸਦੇ ਨੇ, ਮੇਰੇ ਖਿਆਲ 'ਚ ਇਹ ਜਿਹੜਾ ਇਹ ਕੁਛ ਸੁਣਨ ਨੂੰ ਵੀ ਸਹੀ ਲੱਗਦਾ ਕਿ ਹਾਂ ਯਾਰ, ਇਸ ਤਰ੍ਹਾਂ ਹੋਇਆ ਹੋਏਗਾ ਕਿ ਮਤਲਬ ਵੇਖੋ ਜੀ,
ਦਿਲ ਨੂੰ ਲੱਗਦੀ ਆ। ਸਿੰਘ ਭੱਜ ਨਹੀਂ ਸਕਦਾ ਯਾਰ, ਇੱਕ ਚੀਜ਼ ਦਾ
ਕਿ ਇੱਕ ਚੀਜ਼ ਹੈ ਕਿ ਤੁਹਾਡੇ ਕੋਲ ਖਾਣ ਪੀਣ ਜਿਹੜਾ ਹੈ ਉਹ ਨਹੀਂ ਹੈ, ਤੁਸੀਂ ਇੰਨੀਆਂ ਔਖੇ, ਵੱਧ ਤੋਂ ਵੱਧ ਤੁਸੀਂ ਜਦੋਂ ਜੰਗ ਵਾਸਤੇ ਨਿਕਲ ਪੈਂਦੇ ਹੋ ਨਾ, ਫੇਰ ਭਾਵੇਂ ਤੁਸੀਂ ਭੁੱਖੇ ਮਰੋ, ਭਾਵੇਂ ਤਲਵਾਰ ਨਾਲ ਮਰੋ, ਫੇਰ ਤੁਸੀਂ ਸਮਝ ਲਓ ਕਿ ਤੁਸੀਂ ਜਦੋਂ ਜੰਗ ਤਲਵਾਰ ਚੁੱਕ ਲਈ ਹੱਕ ਸੱਚ ਵਾਸਤੇ, ਨਹੀਂ ਮੁੜ ਸਕਦੇ।
ਫੇਰ ਤੁਸੀਂ ਪਿੱਛੇ ਮੁੜ ਕੇ ਨਹੀਂ ਵੇਖਣਾ।
ਪਿੱਛੇ ਨਹੀਂ ਮੁੜ ਸਕਦੇ। ਫੇਰ ਤਾਂ ਪਾਣੀ ਤੇ ਵੀ ਗੁਜ਼ਾਰਾ ਕਰਨਾ ਪੈਂਦਾ ਭਾਈ, ਕੁਛ ਨਾ ਵੀ ਖਾਧਾ ਤੇ ਪਾਣੀ ਤੇ ਵੀ ਗੁਜ਼ਾਰਾ ਕਰਨਾ ਪੈਂਦਾ ਵਾ।
ਬਿਲਕੁਲ। ਔਰ ਬਾਕੀ ਆਪਣੇ ਜਿਹੜੇ ਵੀਵਰਸ ਨੇ, ਉਹਨਾਂ ਵਿੱਚੋਂ ਹੀ ਇੱਕ ਭਰਾ, ਉਹਨਾਂ ਨੇ ਵੀਡੀਓ ਘੱਲਿਆ ਸੀ ਕਿ ਬੱਬੂ ਨੂੰ ਤੇ ਜ਼ੈਨ ਵੀਰੇ ਦੋਵਾਂ ਨੂੰ ਮਤਲਬ ਇਹ ਵੀਡੀਓ ਵਿਖਾਇਓ। ਬਲਕਿ ਮੇਰੀ ਵੀ, ਮੈਂ ਵੀ ਪਹਿਲੀ ਵਾਰੀ ਵੇਖਿਆ ਔਰ ਮੈਂ ਪਹਿਲੇ ਵੀ ਫਿਲਮ ਵੇਖੀ ਸੀ, ਲੇਕਿਨ ਮੈਂ ਇੱਧਰ ਕਦੀ ਇਸ ਬਾਰੇ 'ਚ ਸੋਚਿਆ ਨਹੀਂ ਸੀ ਕਿ ਹਾਂ ਯਾਰ, ਇਹ ਵੀ ਚੀਜ਼ ਹੋ ਸਕਦੀ ਹੈ। ਫਿਰ ਜਦੋਂ ਉਹਨਾਂ ਦਾ ਮੈਸੇਜ ਆਇਆ, ਵੀਡੀਓ ਆਇਆ, ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਵਿਖਾਓ ਔਰ ਆਪਣੇ ਜਿਹੜੇ ਵੀਵਰਸ ਨੇ, ਹੁਣ ਆਪਾਂ ਉਹਨਾਂ ਤੇ ਛੱਡਣੇ ਆ ਕਿ ਉਹਨਾਂ ਨੂੰ ਕੀ ਲੱਗਦਾ, ਉਹ ਕਮੈਂਟ ਦੇ ਵਿੱਚ ਦੱਸਣਗੇ ਆਪਾਂ ਨੂੰ।
ਦੱਸਣਗੇ ਵੀ। ਨਾਲੇ ਤੁਸੀਂ ਨਾ ਇਹ ਮਿਹਰਬਾਨੀ ਕਰਕੇ ਸਾਡੀ ਇਸ ਵੀਡੀਓ ਨੂੰ ਜਿੰਨਾ ਜ਼ਿਆਦਾ ਸਬਸਕ੍ਰਾਈਬ ਕਰੋਗੇ ਨਾ, ਓਨਾ ਹੀ ਤੁਹਾਡੇ ਜਿਹੜੇ ਬਾਕੀ ਦੂਸਰੇ ਵੀਰੇ ਨੇ ਸਾਡੇ, ਉਹਨਾਂ ਪੰਜਾਬੀ ਵੀਰਿਆਂ ਤੱਕ ਪਹੁੰਚੇਗੀ ਗੱਲ, ਤੇ ਉਹ ਫਿਰ ਸਾਨੂੰ ਬਿਹਤਰ ਤਰੀਕੇ ਨਾਲ ਦੱਸ ਵੀ ਸਕਦੇ ਆ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕਾਂ ਦੀ ਰਾਏ ਜਿਹੜੀ ਆ ਉਹ ਕੀ ਆ।
ਹਰ ਬੰਦੇ ਦੀ ਆਪਣੀ ਰਾਏ ਹੁੰਦੀ ਹੈ ਕਿ ਯਾਰ ਉਹ ਕਿਹਦੇ ਤੇ ਬਲੀਵ ਕਰਦਾ ਹੈ। ਲੇਕਿਨ ਮੇਰਾ ਇਹ ਖਿਆਲ ਹੈ ਕਿ جیہڑا ایہہ ویڈیو چ دسیا گیا اے، ایہہ زیادہ سنن وچ وی صحیح لگدا اے۔
صحیح لگدا اے۔
دیکھو، تے حوالے دتے گئے نا، باقاعدہ کتاباں دے حوالے دتے گئے آ۔ جے مطلب کہ ایہہ کتاباں ساڈے کول تے اویلیبل نہیں ہے، لیکن ساڈے ایہناں بھراواں دے کول اویلیبل ہے وا۔ تے اوہ ایہنوں مطلب جسٹیفائی کرن واسطے ایہنوں پڑھ سکدے ہیگے، مطلب کلیریفیکیشن واسطے پڑھ سکدے ہیگے آ۔ تے فیر فیصلہ کرن گے کہ ایہہ ویڈیو صحیح آ کہ نہیں صحیح۔ تے جو وی ہوئے گا سانوں ساڈے بھرا کمنٹاں چ ضرور دسن گے، اسیں انتظار کردے پئے۔
ویسے نا میرا نا کدی کدی پتہ کی دل کردا کہ اسیں نا، جیویں کہ پیار دوواں سکھ مسلم بھائی چارے واسطے کم کرن ڈئے آں، تے میرا ایہہ دل کردا اے کہ دوواں دی بکس اگر آپاں نوں شاہ مکھی چ یا انگلش وچ ملن، کہ جیہڑی اک ہسٹری کچھ ظاہر اے بکس لکھیاں گئیاں نیں مغلاں دے فیورزم دے وچ وی، اودھر اوہناں دے وچ وی، کہ مطلب اسیں دوواں نوں سٹڈی کر کے تے اوہدا اک پوائنٹ کڈھیے کہ یار ایہدے وچ نا کی تضاد اے اور کی چیزاں جیہڑیاں نا وکھائیاں گئیاں تضاد کیہڑیاں نیں، تضاد کنہاں دے وچ سی۔
کامن کیہڑیاں چیزاں نیں،
اور باقی ویکھو جی، آپاں جنی وی ہسٹری پڑھی اے مغلاں دی آپاں سکھی ازم توں، اوہدے وچ بہت زیادہ وکھایا گیا اے کہ جیہڑے نیں ظالم سن۔ جیہڑا بندہ بچیاں تے نہیں رحم کردا،
اوہ وڈیاں نوں کیویں چھڈ سکدا؟
ایہی چیز تے سمجھ نہیں آؤن ڈئی کہ اوہ فیر جیہڑے سنگھ نکل کے گئے اوتھوں، اوہناں نوں اوہ کیویں چھڈ سکدے؟
کداں چھڈ سکدے آ؟
اور وزیر خان آپ
حالانکہ اوہناں نے قسماں کھادیاں نہیں پوریاں کیتیاں ہیگیاں۔ جدوں قسماں کھا گئے سیگے، اوہ نہیں سی پوریاں کیتیاں، تے فیر اوہناں نوں 40 ਸਿੱਖاں نوں کداں جان دے سکدے آ، اوہ وی امن و امان طریقے دے نال۔
بالکل۔ چلو، باقی جیویں اپنا تسیں کمنٹ کرو، تہانوں کی لگدا اے، تے باقی آپاں اگلے ویڈیو چ حاضر ہونے آں۔